ਮਿਲਖਾ ਜੀ, ਦਿੱਲੀ ਦੇ ਵਿੱਚ ਲੰਬੇ ਸਮੇਂ ਤੋਂ ਬੀਜੇਪੀ ਦੀ ਸਰਕਾਰ ਬਣੀ ਹੈ, ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਬੀਜੇਪੀ ਦੇ ਕਰਮਠ ਕਾਰਜਕਰਤਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਜਿਨ੍ਹਾਂ ਦੇ ਸੰਘਰਸ਼, ਜਿਨ੍ਹਾਂ ਦੀ ਮਿਹਨਤ ਅੱਜ ਰੰਗ ਲਿਆਈ ਹੈ ਤੇ ਦਿੱਲੀ ਦੇ ਵਿੱਚ ਜੋ ਕੂੜ ਪ੍ਰਚਾਰ ਔਰ ਝੂਠ ਦੀ ਰਾਜਨੀਤੀ ਕੀਤੀ ਜਾ ਰਹੀ ਸੀ ਕੇਜਰੀਵਾਲ ਜੀ ਦੁਆਰਾ ਔਰ ਜਮਨਾ ਜੀ ਦੇ ਪਾਣੀ ਨੂੰ ਲੈ ਕੇ ਜੋ ਕੂੜ ਪ੍ਰਚਾਰ ਕੀਤਾ ਜਾ ਰਿਹਾ ਸੀ, ਲੋਕਾਂ ਨੇ ਇਹ ਝੂਠ ਦੇ ਉਲਟ ਔਰ ਇੱਕ ਜੋ ਕਿ ਸ਼ਰਾਬ ਮਾਫੀਆ ਲੋਕ ਸੀ ਉਹਨਾਂ ਨੂੰ ਨਕਾਰ ਕੇ ਔਰ ਭਾਰਤੀ ਜਨਤਾ ਪਾਰਟੀ ਨੂੰ ਬੜਾ ਮਾਨ ਸਨਮਾਨ ਦੇ ਨਾਲ ਪੂਰਨ ਬਹੁਮਤ ਦੇ ਨਾਲ ਸਰਕਾਰ ਲਿਆ ਕੇ ਲਿਆਂਦੀ ਹੈ। ਇਸ ਲਈ ਮੈਂ ਦਿੱਲੀ ਦੀ ਜਨਤਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਕੀ ਪੰਜਾਬ ਵਾਸੀ ਵੀ ਇਸ ਤਰ੍ਹਾਂ ਦਾ ਰੁਖ ਅਪਣਾਉਣਗੇ ਦਿੱਲੀ ਦੀ ਤਰਜ਼ 'ਤੇ?
ਦੇਖੋ ਜੀ, ਜਦੋਂ ਕੋਈ ਹਵਾ ਚੱਲ ਰਹੀ ਹੈ ਔਰ ਵਿਕਾਸ ਦੀ ਉਹ ਹਨੇਰੀ ਜਿਹੜੀ ਵਿਕਾਸ ਦੀ ਦੂਜੀਆਂ ਸਟੇਟਾਂ ਦੇ ਵਿੱਚ ਚੱਲ ਰਹੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਸਟੇਟ ਜੋ ਪੰਜਾਬ ਹੈ ਬੜੀ ਪਿਛੜ ਚੁੱਕੀ ਆ, ਕਿਉਂਕਿ ਜਦੋਂ ਬੰਦੇ ਅੱਜ ਬੜਾ ਮੀਡੀਆ ਦਾ ਯੁੱਗ ਹੈ, ਜਦੋਂ ਉਹ ਦੇਖਦੇ ਆ ਵੀ ਉੱਥੋਂ ਦੀ ਸਥਿਤੀ, ਉਸ ਏਰੀਏ ਦੇ ਵਿੱਚ ਵਿਕਾਸ ਕਿਸ ਪੱਧਰ ਤੇ ਹੋ ਰਿਹਾ ਤੇ ਸਾਡਾ ਪੰਜਾਬ ਕਿਸ ਪੱਧਰ ਨੂੰ ਜਾ ਰਿਹਾ ਹੈ, ਦਿਨੋਂ ਦਿਨ ਗਿਰਾਵਟ ਦੀ ਤਰਫ। ਇਸ ਕਰਕੇ ਹਰਿਆਣੇ ਦੀ ਜਿੱਤ ਦੇ ਨਾਲ ਪੰਜਾਬ ਦੇ ਵਿੱਚ ਬੜਾ ਇੱਕ ਸੁਖਾਵਾਂ ਮਾਹੌਲ ਬਣ ਗਿਆ ਸੀ ਔਰ ਦਿੱਲੀ ਦੀ ਜਿੱਤ ਤੋਂ ਬਾਅਦ ਇਹ ਕਲੀਅਰ ਹੋ ਚੁੱਕਿਆ ਔਰ ਪੰਜਾਬ ਵਾਸੀ ਵੀ ਚਾਹੁੰਦੇ ਵੀ ਆਉਣ ਵਾਲੇ ਟਾਈਮ 'ਚ ਇਹ ਜਿਹੜਾ ਇਹ ਮਾਫੀਆ ਲੋਕ ਸੀ, ਇਹਨਾਂ ਨੇ ਜੋ ਕੂੜ ਪ੍ਰਚਾਰ ਕਰਕੇ ਕਿਸਾਨਾਂ ਦੀ ਆੜ ਦੇ ਵਿੱਚ ਇਹ ਗੁੰਮਰਾਹ ਕਰਕੇ ਲੋਕਾਂ ਨੂੰ ਆਪਣਾ ਜੋ ਸੱਤਾ ਕਾਇਮ ਕੀਤੀ ਪੰਜਾਬ 'ਚ, ਇਹ ਹੁਣ ਲੋਕ ਸਮਝ ਚੁੱਕੇ ਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਵੀ ਲੋਕ ਲਿਆਉਣ ਨੂੰ ਕਾਹਲੇ ਆ।
ਇੱਕ ਜਿਹੜੇ ਲੋਕ ਹਮੇਸ਼ਾ ਹੀ ਝੁਕਦੇ ਪਲਟਦੇ ਹੋ ਜਾਂਦੇ ਨੇ, ਜਿਵੇਂ ਬੀਜੇਪੀ ਦੀ ਗੱਲ ਕਰੀਏ, ਤੁਸੀਂ ਕਹਿੰਦੇ ਵੀ ਲੋਕ ਕਹਿੰਦੇ ਨੇ ਪੰਜਾਬ ਦੇ ਵਿੱਚ ਕਿ ਚਿਹਰੇ ਮੋਹਰੇ ਜਿਹੜੇ ਕੋਈ ਅਕਾਲੀਆਂ ਕੰਨਿਓਂ ਆਇਆ, ਕੋਈ ਕਾਂਗਰਸ ਵੱਲੋਂ, ਇਹਨਾਂ ਨੂੰ ਪਹਿਲ ਦਿੱਤੀ ਜਾਊਗੀ ਫਿਰ ਜਾਂ ਕੀ ਹੋਊਗਾ?
ਦੇਖੋ ਜੀ, ਸੁਭਾਵਿਕ ਗੱਲ ਹੈ ਕਿ ਜਦੋਂ ਪਰਿਵਾਰ ਵੱਡਾ ਹੁੰਦਾ, ਉਹ ਜ਼ਰੂਰੀ ਨਹੀਂਗਾ ਵੀ ਪਰਿਵਾਰ ਦੇ ਵਿੱਚ ਬੀਜੇਪੀ ਦੇ ਪਿਛੋਕੜ ਵਾਲੇ ਕਾਰਜਕਰਤਾ ਹੀ ਸਾਰੇ ਯੋਗ ਹੋਣ। ਜਿਹੜੀਆਂ ਦੂਜੀਆਂ ਪਾਰਟੀਆਂ ਚੋਂ ਆਏ ਲੋਕ ਹੈ, ਉਹਨਾਂ ਨੂੰ ਸੈੱਟ ਕਰਨਾ ਤੇ ਉਹਨਾਂ ਨੂੰ ਗਲ ਲਾਉਣਾ, ਸਾਡੇ ਹਮੇਸ਼ਾ ਇਹ ਪ੍ਰਵਰਤੀ ਵੀ ਰਹੀ ਹੈ ਔਰ ਸਾਡੇ ਸੰਗਠਨ ਨੇ ਜੋ ਵੀ ਫੈਸਲਾ ਲਿਆ, ਹੋ ਸਕਦਾ ਉਹਨਾਂ ਯੋਗ ਲੋਕਾਂ ਦੇ ਵਿੱਚੋਂ ਵੀ ਲੋਕਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਹਿਬ ਇੱਥੇ ਪਾਰਟੀ ਦੇ ਵਿੱਚ ਕੋਈ ਨਵਾਂ ਜਾਂ ਪੁਰਾਣਾ ਨਹੀਂ, ਇੱਥੇ ਫੈਸਲਾ ਸੰਗਠਨ ਦਾ ਹੁੰਦਾ ਔਰ ਜੋ ਸੰਗਠਨ ਦਾ ਫੈਸਲਾ ਉਹ ਸਭ ਨੂੰ ਮਾਨਿਆ ਹੁੰਦਾ, ਨਵੇਂ ਚਿਹਰੇ ਵੀ ਹੋ ਸਕਦੇ ਆ।
ਇੱਕ ਤੁਸੀਂ ਕਿਸੇ ਰੁਝੇਵੇਂ ਸੀ ਜਾਂ ਜਿਵੇਂ ਇਲੈਕਸ਼ਨ ਚੱਲ ਰਹੇ ਸੀ, ਹਲਕਾ ਥੂੜ ਦੇ ਵਿੱਚ ਕਾਫੀ ਚਿਰ ਤੋਂ ਤੁਹਾਡੀ ਹਾਜ਼ਰੀ ਜਿਹੜੀ ਦਿਸੀ ਹੈ।
ਦੇਖੋ ਜੀ, ਪਹਿਲਾਂ ਮੈਂ ਫਤਿਹਾਬਾਦ ਤੋਂ ਬਿਲੋਂਗ ਕਰਦਾ ਔਰ ਫਤਿਹਾਬਾਦ ਦੇ ਤੇ ਸਰਦੂਲਗੜ੍ਹ ਦੇ ਸੈਂਟਰ ਤੇ ਮੇਰਾ ਪਿੰਡ ਸੀ, ਰੈਜ਼ੀਡੈਂਸ ਮੇਰੀ ਸਰਦੂਲਗੜ੍ਹ ਹੈ, ਪਰ ਮੇਰਾ ਫਤਿਹਾਬਾਦ ਦੇ ਨਾਲ ਵੀ ਬੜਾ ਜੁੜਾਵ ਰਿਹਾ ਔਰ ਉੱਥੇ ਪੜ੍ਹਦੇ ਹੋਣ ਕਰਕੇ ਐਮਐਮ ਕਾਲਜ ਦੇ ਵਿੱਚ, ਔਰ ਸਾਡਾ ਫਤਿਹਾਬਾਦ ਪਹਿਲਾਂ ਇਲੈਕਸ਼ਨ ਹਰਿਆਣੇ ਦੇ ਆ ਗਏ। ਹਰਿਆਣਾ ਦੇ ਇਲੈਕਸ਼ਨ ਦੇ ਵਿੱਚ ਐਜ ਏ ਸੇਵਾਦਾਰ ਰੁਝੇਵੇਂ ਜੋ ਸੀ ਆਪਣੀ ਸੇਵਾਵਾਂ ਜਿੱਥੇ ਦੇ ਸਕੇ ਦਿੱਤੀਆਂ ਔਰ ਉਸ ਤੋਂ ਬਾਅਦ ਆਪਣੇ ਇੱਥੋਂ ਦਾ ਦਿੱਲੀ ਦਾ ਇਲੈਕਸ਼ਨ ਆ ਗਿਆ, ਕਿਉਂਕਿ ਦਿੱਲੀ ਦੇ ਇਲੈਕਸ਼ਨ ਮੇਰੇ ਕੋਲ ਪਹਿਲਾਂ ਸੰਗਠਨ ਦੇ ਵਿੱਚ ਦਿੱਲੀ ਦੀ ਜ਼ਿੰਮੇਵਾਰੀ ਰਹੀ ਹੈ। ਉਸ ਨਾਤੇ ਮੇਰਾ ਸਿੱਖ ਸਿੱਖਾਂ ਦੇ ਵਿੱਚ ਇੱਕ ਆਪਣਾ ਔਰ ਇੱਕ ਉੱਥੇ ਕਮਿਊਨਿਟੀ ਆ, ਰਾਜ ਸਿੱਖ ਕਮਿਊਨਿਟੀ, ਉੱਥੋਂ ਦੇ ਮੇਰੇ ਕੋਲ ਜ਼ਿੰਮੇਵਾਰੀ ਵੀ ਰਹੀ ਹੈ ਉਸ ਕਮਿਊਨਿਟੀ ਦੀ। ਇਸ ਕਰਕੇ ਮੇਰਾ ਇੱਕ ਉੱਥੇ ਥੋੜ੍ਹਾ ਜਿਹਾ ਆਧਾਰ ਸੀ। ਮੈਂ ਉਸ ਆਧਾਰ ਦਾ ਕਰਕੇ ਆਪਣਾ ਵੀ ਫਰਜ਼ ਸਮਝਿਆ ਔਰ ਪਾਰਟੀ ਦੀ ਜੋ ਸੇਵਾ ਸੀ, ਉੱਥੇ ਸੇਵਾ ਕੀਤੀ ਸੰਗਠਨ ਦੀ। ਔਰ ਹੁਣ ਥੋੜ੍ਹਾ ਜਿਹਾ ਫ੍ਰੀ ਹੋਏ ਆ ਤੇ ਅੱਜ ਮੈਂ ਦੇਖੋ, ਅਜੇ ਇਲੈਕਸ਼ਨ 8 ਤਰੀਕ ਨੂੰ ਸੀਐਮ ਬਣਿਆ ਤੇ ਅੱਜ ਮੰਨ ਕੇ ਚੱਲੋ ਵੀ ਮੇਰਾ ਹਲਕੇ ਦੇ ਵਿੱਚ ਤੀਸਰਾ ਚੱਕਰ ਹੋ ਗਿਆ।
ਇੱਕ ਜੇ ਗੱਲ ਕਰੀਏ ਕਿਸਾਨ ਅੰਦੋਲਨ ਦੀ, ਲੰਬੇ ਸਮੇਂ ਤੋਂ ਮੋਦੀ ਸਰਕਾਰ ਆ ਜਿਹੜੀ, ਜਗਜੀਤ ਸਿੰਘ ਡੱਲੇਵਾਲ ਵੀ ਪਿਛਲੇ 3 ਮਹੀਨਿਆਂ ਤੋਂ ਬੈਠੇ ਨੇ, ਮੀਟਿੰਗ ਬਾਰ-ਬਾਰ ਹੋ ਰਹੀ ਹੈ, ਹੁਣ ਵੀ ਮੀਟਿੰਗ ਹੋ ਰਹੀ ਹੈ, ਕੀ ਕੀ ਦੇਖਦੇ ਹੋ ਉਸ ਮੂਵਮੈਂਟ ਨੂੰ ਤੁਸੀਂ?
ਦੇਖੋ ਜੀ, ਡੱਲੇਵਾਲ ਸਾਹਿਬ ਜੋ ਸੰਘਰਸ਼ 'ਤੇ ਬੈਠੇ ਆ, ਸਤਿਕਾਰਯੋਗ ਨੇ ਔਰ ਉਹਨਾਂ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਇਆਂ ਸਾਡੇ ਮੰਤਰੀ ਸਾਹਿਬਾਨਾਂ ਨੇ ਪਹਿਲਾਂ ਵੀ ਉਹਨਾਂ ਨਾਲ ਮੀਟਿੰਗ ਹੋ ਚੁੱਕੀ ਆ ਔਰ ਕੱਲ੍ਹ ਫਿਰ ਸਾਡੇ ਖੇਤੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਬੜੇ ਸੁਖਾਵੇਂ ਮਾਹੌਲ 'ਚ ਉਹਨਾਂ ਦੇ ਨਾਲ ਖੇਤੀ ਦੇ ਮਸਲਿਆਂ ਨੂੰ ਲੈ ਕੇ, ਕਿਸਾਨੀ ਦੇ ਮਸਲਿਆਂ ਨੂੰ ਲੈ ਕੇ ਗੱਲਬਾਤ ਕੀਤੀ, ਜੋ ਦੂਜੇ ਗੇੜ ਦੀ ਗੱਲਬਾਤ ਸੀ। ਔਰ ਆਉਣ ਵਾਲੀ 19 ਤਾਰੀਖ ਨੂੰ ਪਰਮਾਤਮਾ ਦੀ ਕਿਰਪਾ ਨਾਲ, ਰਹਿਮਤ ਨਾਲ, ਮੈਨੂੰ ਲੱਗਦਾ ਵੀ 19 ਤਾਰੀਖ ਨੂੰ ਜੋ ਹੈ ਫੈਸਲਾ ਹੋ ਜਾਏਗਾ। ਔਰ ਕਿਸਾਨਾਂ ਦੀਆਂ ਜੋ ਜਾਇਜ਼ ਮੰਗਾਂ, ਉਹਨਾਂ ਨੂੰ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਨੇ, ਹਰਿਆਣੇ ਤੋਂ ਆਪ ਜੀ ਨੂੰ ਪਤਾ ਹੀ ਹੈ, 22 ਫਸਲਾਂ ਤੇ ਐਮਐਸਪੀ ਦੇ ਕੇ ਹਰਿਆਣੇ ਦੇ ਲੋਕਾਂ ਨੇ ਉੱਥੇ ਪੂਰਾ ਆਪਣਾ, ਕਿਸਾਨਾਂ ਨੇ, ਪੰਜਾਬੀ ਭਰਾਵਾਂ ਨੇ ਪੂਰਾ ਯੋਗਦਾਨ ਸਰਕਾਰ 'ਚ ਪਾਇਆ, ਤਾਂ ਹੀ ਅੱਜ ਬਹੁਮਤ ਦੇ ਨਾਲ ਉੱਥੇ ਹਰਿਆਣੇ ਸਰਕਾਰ ਆਈ ਹੈ।
ਪੰਜਾਬ ਵਾਸੀਆਂ ਨੂੰ ਬੀਜੇਪੀ ਦੇ ਕਾਰਜਕੁੰਨ ਹੋਣ ਦੇ ਨਾਤੇ ਕੀ ਸੰਦੇਸ਼ ਦਿਓਗੇ?
ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਪੰਜਾਬ ਦਾ ਜੋ ਅੱਜ ਦੀ ਸਥਿਤੀ ਹੈ, ਸਾਡਾ ਨੌਜਵਾਨ ਨਸ਼ੇ ਦੇ ਵਿੱਚ ਗਰਕ ਹੋ ਰਿਹਾ, ਸਾਡੀ ਜਵਾਨੀ ਕੁਛ ਵਿਦੇਸ਼ਾਂ ਨੂੰ ਭੱਜ ਰਹੀ ਹੈ ਔਰ ਪੰਜਾਬ ਇੱਕ ਲਾਵਾਰਸ ਦੀ ਸਥਿਤੀ ਵਿੱਚ ਆ ਗਿਆ, ਕਿਉਂਕਿ ਸਰਕਾਰ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਨਹੀਂ ਕਰ ਸਕੀ ਔਰ ਨਾ ਹੀ ਬੇਰੁਜ਼ਗਾਰੀ ਨੂੰ ਘੱਟ ਕਰਨ ਦੇ ਵਿੱਚ ਕਰਨ ਯੋਗ ਰਹੀ ਹੈ। ਇਸ ਕਰਕੇ ਆਉਣ ਵਾਲਾ ਟਾਈਮ ਜੋ ਪੰਜਾਬ ਇੰਨਾ ਕਰਜ਼ੇ ਥੱਲੇ ਦਬ ਚੁੱਕਿਆ ਹੈ ਔਰ ਉਹ ਬਿਨਾਂ ਸੈਂਟਰ ਦੇ ਸਹਿਯੋਗ ਦੇ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦਾ ਕੁਝ ਭਲਾ ਹੋ ਸਕੇ। ਇਸ ਕਰਕੇ ਮੇਰੀ ਪੰਜਾਬ ਵਾਸੀਆਂ ਨੂੰ ਅਪੀਲ ਹੈ ਵੀ ਅਸੀਂ ਇਸ ਕੂੜ ਪ੍ਰਚਾਰ ਤੋਂ ਪਿੱਛੇ ਹਟ ਕੇ ਆਪਣੀ ਸੂਝ ਸਮਝ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਈ ਇੱਥੇ ਕਮਲ ਦਾ ਫੁੱਲ ਖਿੜਾਈਏ, ਤਾਂ ਕਿ ਪੰਜਾਬ ਨੂੰ ਅਸੀਂ ਕਰਜ਼ਾ ਮੁਕਤ, ਭੈ ਮੁਕਤ ਤੇ ਨਸ਼ਾ ਮੁਕਤ ਕਰ ਸਕੀਏ ਔਰ ਉਹੀ ਰੰਗਲਾ ਪੰਜਾਬ ਜੋ ਕਦੇ ਖੇਡਾਂ ਨਾਲ, ਦੁੱਧ ਘਿਓ ਨਾਲ ਜਾਣਿਆ ਜਾਂਦਾ ਸੀ, ਉਹ ਫਿਰ ਤੋਂ ਉਹੀ ਰੰਗਲਾ ਪੰਜਾਬ ਹੋਵੇ। ਮੈਂ ਉਸ ਪੰਜਾਬ ਦੀ ਕਾਮਨਾ ਕਰਦਾ ਹੋਇਆ।